ਵੇਖਿਆ 84 ਵਾਲਾ ਦੌਰ ਸੰਗਤੇ, ਕਾਲਜੇ ਨੂੰ ਪੈਂਦੇ ਬੜੇ ਹੌਲ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਕਾਲਜੇ ਨੂੰ ਪੈਂਦੇ ਬੜੇ ਹੌਲ ਸੰਗਤੇ। ਪਾਪੀ ਸਰਕਾਰਾਂ ਜਦੋਂ ਹੱਲਾ ਬੋਲਿਆ, ਅਨੱਥੇ ਜਿਹੇ ਲੋਕਾਂ ਦਾ ਸੀ ਖੂਨ ਡੋਲ੍ਹਿਆ। ਪਾਪੀ ਸਰਕਾਰਾਂ ਜਦੋਂ ਹੱਲਾ ਬੋਲਿਆ, ਅਨੱਥੇ ਲੋਕਾਂ ਦਾ ਸੀ ਉੱਥੇ ਖੂਨ ਡੋਲ੍ਹਿਆ। ਤੋਪਾਂ ਤਾਂ ਚੱਲਣ ਜ਼ੋਰੋ ਜ਼ੋਰ ਸੰਗਤੇ, ਤੋਪਾਂ ਤਾਂ ਚੱਲਣ ਜ਼ੋਰੋ ਜ਼ੋਰ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। 6 ਜੂਨ ਹਰ ਸਾਲ ਆਉਂਦੀ ਰਹਿਣੀ ਐ, 4 ਤਰੀਕ ਵੀ ਸਤਾਉਂਦੀ ਰਹਿਣੀ ਐ, 4 ਤਰੀਕ ਵੀ ਸਤਾਉਂਦੀ ਰਹਿਣੀ ਐ। ਮਾਵਾਂ ਦੇ ਪੈਂਦੇ ਕਾਲਜੇ ਹੌਲ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਪੈਣ ਕਾਲਜੇ ਹੌਲ ਸੰਗਤੇ, ਪੈਣ ਕਾਲਜੇ ਹੌਲ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਸੋਹਣਾ ਸਾਡਾ ਤਖ਼ਤ ਨਿਆਰਾ ਸੰਗਤੇ, ਪਾਪੀਆਂ ਨੇ ਢਾਹ ਦਿੱਤਾ ਸਾਰਾ ਸੰਗਤੇ। ਸੋਹਣਾ ਸਾਡਾ ਤਖ਼ਤ ਨਿਆਰਾ ਸੰਗਤੇ, ਪਾਪੀਆਂ ਨੇ ਢਾਹ ਦਿੱਤਾ ਸਾਰਾ ਸੰਗਤੇ। ਅਜੇ ਸੀਨੇ ਰੜਕਣ ਬੋਲ ਸੰਗਤੇ, ਅਜੇ ਸੀਨੇ ਰੜਕਣ ਬੋਲ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਚਾਰ ਦਰਵਾਜ਼ੇ ਤਖ਼ਤ ਅਕਾਲ ਦੇ, ਟੈਂਕਾਂ ਨਾਲ ਗੋਲੀਆਂ ਸੀ ਪਾਪੀ ਮਾਰਦੇ, ਟੈਂਕਾਂ ਨਾਲ ਗੋਲੀਆਂ ਸੀ ਪਾਪੀ ਮਾਰਦੇ। ਵੱਡੇ ਵੱਡੇ ਮਾਰੇ ਉਹਨਾਂ ਗੋਲ ਸੰਗਤੇ, ਵੱਡੇ ਵੱਡੇ ਮਾਰੇ ਉਹਨਾਂ ਗੋਲ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਹੌਸਲੇ ਬੁਲੰਦ ਸੂਰੇ ਵੀ ਨਾ ਹਾਰਦੇ, ਹੌਸਲੇ ਬੁਲੰਦ ਸੂਰੇ ਵੀ ਨਾ ਹਾਰਦੇ, ਮਾਰ ਕੇ ਨਿਸ਼ਾਨੇ ਪਾਪੀਆਂ ਨੂੰ ਮਾਰਦੇ, ਮਾਰ ਕੇ ਨਿਸ਼ਾਨੇ ਪਾਪੀਆਂ ਨੂੰ ਮਾਰਦੇ। ਨੰਨ੍ਹੀਆਂ ਜਾਨਾਂ ਦੇ ਵਿੱਚ ਰੋਲ ਸੰਗਤੇ, ਨੰਨ੍ਹੀਆਂ ਜਾਨਾਂ ਦੇ ਵਿੱਚ ਰੋਲ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਧੀ ਨੂੰ ਬੰਬ ਬੰਨ੍ਹ ਟੈਂਕਾਂ ਉੱਤੇ ਸੁੱਟਿਆ, ਪਾਪੀਆਂ ਦਾ ਉਦੋਂ ਸੀ ਕਲੇਜਾ ਫੁੱਟਿਆ, ਪਾਪੀਆਂ ਦਾ ਉਦੋਂ ਸੀ ਕਲੇਜਾ ਫੁੱਟਿਆ। ਧੀ ਨੂੰ ਬੰਬ ਬੰਨ੍ਹ ਉੱਤੇ ਟੈਂਕ ਸੁੱਟਿਆ, ਪਾਪੀਆਂ ਦਾ ਉਦੋਂ ਸੀ ਕਲੇਜਾ ਫੁੱਟਿਆ, ਪਾਪੀਆਂ ਦਾ ਉਦੋਂ ਸੀ ਕਲੇਜਾ ਫੁੱਟਿਆ। ਸਤਿਗੁਰ ਸਦਾ ਅੰਗ ਸੰਗ ਸੰਗਤੇ, ਸਤਿਗੁਰ ਅੰਗ ਸੰਗ ਕੋਲ ਸੰਗਤੇ। ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਕਾਲਜੇ ਨੂੰ ਪੈਂਦੇ ਬੜੇ ਹੌਲ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ, ਵੇਖਿਆ 84 ਵਾਲਾ ਦੌਰ ਸੰਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।